ਅੱਜ ਜਿਹੜੀ ਗੱਲ ਆਪਾਂ ਇਸ ਵੀਡੀਓ ਦੇ ਵਿੱਚ ਕਰਨੀ ਆ, ਉਹ ਹੈਗੀ ਆ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਚੱਲ ਰਹੇ N S Q F ਦੇ ਵਿਸ਼ੇ ਬਾਰੇ। ਦੇਖੋ, ਪ- ਇਹ ਵਿਸ਼ੇ ਜਿਹੜੇ ਹੈਗੇ ਆ ਉਹ ਨੌਵੀਂ ਤੋਂ ਬਾਰ੍ਹਵੀਂ ਤੱਕ ਚੱਲਦੇ ਆ। ਚਾਰ ਸਾਲ ਦਾ ਇਹ ਚਾਰ ਲੈਵਲ ਜਿਹੜੇ ਆ ਉਹ ਸਕੂਲਾਂ ਦੇ ਵਿੱਚ ਕੰਪਲੀਟ ਕੀਤੇ ਜਾਂਦੇ ਆ। ਵੈਸੇ ਇਹਦੇ ਲੈਵਲ ਦਸ ਹੁੰਦੇ ਨੇ। ਪਲੱਸ ਟੂ ਤੋਂ ਬਾਅਦ ਲੈਵਲ ਜਿਹੜੇ ਗ੍ਰੈਜੂਏਸ਼ਨ ਦੇ ਨੇ ਉਹ ਤਿੰਨ, ਫਿਰ ਮਾਸਟਰਸ ਡਿਗਰੀ ਦੇ ਦੋ ਤੇ ਫਿਰ ਜਿਹੜੇ ਹੈਗੇ ਰਿਸਰਚ ਵਰਕ ਦਾ ਜਿਹੜਾ ਇੱਕ ਲੈਵਲ ਹੁੰਦਾ। ਇਹ ਉਹਦੇ ਵਿੱਚ ਪ੍ਰੋਫੀਸ਼ੀਐਂਸੀ ਆ, ਉਹਦੇ ਵਿੱਚ ਤੁਹਾਡੀ ਇਫੀਸ਼ੀਐਂਸੀ ਹੈ। ਜਿਵੇਂ ਜਿਵੇਂ ਲੈਵਲ ਵੱਧਦੇ ਆ, ਤੁਸੀਂ ਉਸ ਪਾਰਟਿਕੂਲਰ ਸਬਜੈਕਟ ਦੇ ਵਿੱਚ ਇਫੀਸ਼ੀਐਂਟ ਹੁੰਦੇ ਜਾਂਦੇ ਹੋ, ਤੁਸੀਂ ਉਹਦੇ ਵਿੱਚ ਮੁਹਾਰਤ ਜਿਹੜੀ ਆ ਤੁਹਾਨੂੰ ਅ, ਉਹ ਹਾਸਲ ਹੁੰਦੀ ਜਾਂਦੀ ਹੈ। ਤਾਂ ਆਪਾਂ ਗੱਲ ਅੱਜ ਇਸੇ ਵਿਸ਼ੇ ਤੇ ਹੀ ਕਰਾਂਗੇ ਕਿ ਦਸ ਪਲੱਸ ਦੋ N S Q F ਵਿਸ਼ੇ ਦੇ ਨਾਲ ਕਰਨ ਤੋਂ ਬਾਅਦ ਤੁਹਾਡੇ ਕੋਲੇ ਕਿਹੜੀਆਂ-ਕਿਹੜੀਆਂ ਓਪਰਚੁਨਿਟੀਜ਼ ਨੇ, ਜੇਕਰ ਤੁਸੀਂ ਇਸੇ ਵਿਸ਼ੇ ਦੇ ਵਿੱਚ ਹੀ ਅੱਗੇ ਜਾਣਾ ਚਾਹੁੰਦੇ ਹੋ, VOCATIONAL ਦੇ ਵਿੱਚ ਹੀ ਅੱਗੇ ਜਾਣਾ ਚਾਹੁੰਦੇ ਹੋ। ਤਾਂ ਇਹਦੇ ਨਾਲ ਹੀ ਆਪਾਂ ਗੱਲ ਕਰਨੀ ਹੈ ਵੀ ਜੇਕਰ ਤੁਸੀਂ ਤੁਹਾਡਾ ਪੜ੍ਹਨ ਦਾ ਇੰਟਰਸਟ ਨਹੀਂ ਹੈਗਾ, ਤੁਸੀਂ ਦਸ ਪਲੱਸ ਦੋ ਤੋਂ ਬਾਅਦ ਨਹੀਂ ਅੱਗੇ ਫਰਦਰ ਸਟੱਡੀ ਕਰਨਾ ਚਾਹੁੰਦੇ, ਤਾਂ ਇਹ ਵਿਸ਼ੇ ਪੜ੍ਹ ਕੇ ਤੁਸੀਂ ਕਿਹੜੇ-ਕਿਹੜੇ ਕੰਮ ਕਰ ਸਕਦੇ ਹੋ, ਕਿੱਥੇ-ਕਿੱਥੇ ਜੇ ਤੁਸੀਂ ਜੌਬ ਵੀ ਕਰਨੀ ਆ ਤਾਂ ਜੌਬ ਕਰ ਸਕਦੇ ਹੋ। ਇਹ ਸਾਰੀਆਂ ਗੱਲਾਂ ਦੇ ਉੱਤੇ ਆਪਾਂ ਇਸ ਵੀਡੀਓ ਦੇ ਵਿੱਚ ਡਿਸਕਸ਼ਨ ਕਰਾਂਗੇ। ਤੁਸੀਂ ਬਣੇ ਰਹੋ ਇਸ ਵੀਡੀਓ ਦੇ ਨਾਲ ਤੇ ਧਿਆਨ ਨਾਲ ਦੇਖਿਓ, ਸਕਿਪ ਨਾ ਕਰਿਓ, ਕਾਹਲ ਨਾ ਕਰਿਓ। ਤਾਂ ਪਹਿਲਾਂ ਆਪਾਂ ਗੱਲ ਕਰਨੀ ਆ I T and I T E S ਵਿਸ਼ੇ ਦੀ। ਆ ਆਮ ਤੌਰ ਤੇ I T ਵਿਸ਼ਾ ਹੀ ਇਹਨੂੰ ਟ੍ਰੇਡ ਕਹਿ ਦਿੱਤਾ ਜਾਂਦਾ। ਜੇਕਰ ਤੁਸੀਂ I T ਦੇ ਵਿੱਚ ਦਸ ਪਲੱਸ ਦੋ ਪਾਸ ਆਊਟ ਕਰ ਲਈ ਆ, ਤਾਂ ਫਰਦਰ ਸਟੱਡੀ ਜੇ ਤੁਸੀਂ ਕਰਨਾ ਚਾਹੁੰਦੇ ਹੋ ਯੂ ਜੀ ਲੈਵਲ ਦੀਆਂ, ਅੰਡਰ ਗ੍ਰੈਜੂਏਟ ਲੈਵਲ ਦੀਆਂ, ਤਾਂ ਤੁਹਾਡੇ ਕੋਲੇ ਕਿਹੜੀਆਂ-ਕਿਹੜੀਆਂ ਆਪਸ਼ਨਸ ਨੇ? ਪਹਿਲੀ ਆਪਸ਼ਨ ਹੈਗੀ ਆ ਤੁਹਾਡੇ ਕੋਲੇ B Voc, Bachelor of Vocational Education। B Voc ਤੁਸੀਂ ਕਰ ਸਕਦੇ ਹੋ ਤੇ ਇਹਦੇ ਵਿੱਚ ਕਿਹੜੇ ਵਿਸ਼ੇ ਰੱਖ ਸਕਦੇ ਹੋ? ਇਹਦੇ ਵਿੱਚ ਤੁਸੀਂ ਸੌਫਟਵੇਅਰ ਡਿਵੈਲਪਮੈਂਟ ਦਾ ਰੱਖ ਸਕਦੇ ਹੋ, ਨੈਟਵਰਕਿੰਗ ਦਾ ਰੱਖ ਸਕਦੇ ਹੋ, ਸਾਈਬਰ ਸਿਕਿਉਰਿਟੀ ਦਾ ਰੱਖ ਸਕਦੇ ਹੋ ਤੇ ਕਲਾਊਡ ਕੰਪਿਊਟਿੰਗ ਦਾ ਰੱਖ ਸਕਦੇ ਹੋ। ਇਹ ਵਿਸ਼ੇ ਦੇ ਤੁਸੀਂ ਬੀ ਵੋਕ ਦੇ ਵਿੱਚ N S Q F ਜੇ ਤੁਸੀਂ VOCATIONAL ਦੇ ਵਿੱਚ ਕਰਦੇ ਹੋ ਵੀ ਜਿਹੜੀ ਗ੍ਰੈਜੂਏਸ਼ਨ ਆ, ਤੁਸੀਂ ਇਹ ਵਿਸ਼ਿਆਂ ਦੇ ਨਾਲ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ B S C computer science ਦੇ ਵਿੱਚ ਕਰ ਸਕਦੇ ਹੋ ਤੇ B S C ਤੁਸੀਂ ਇਨਫੋਰਮੇਸ਼ਨ ਟੈਕਨੋਲੋਜੀ ਦੇ ਵਿੱਚ ਵੀ ਕਰ ਸਕਦੇ ਹੋ। ਇਹਦੇ ਤੋਂ ਇਲਾਵਾ ਤੁਸੀਂ Bachelor of Computer Application B C A ਕਰ ਸਕਦੇ ਹੋ। B C A ਤੁਸੀਂ ਅਹ, ਕੁਝ ਯੂਨੀਵਰਸਿਟੀਜ਼ ਦੇ ਜਿਹੜੇ ਹੈਗੇ ਆ ਉਹ ਬੇਸ ਹੁੰਦਾ ਵੀ ਤੁਸੀਂ ਦਸ ਪਲੱਸ ਦੋ ਦੇ ਵਿੱਚ ਮੈਥਮੈਟਿਕਸ ਵਗੈਰਾ ਕੀਤਾ ਹੋਵੇ, ਔਰ ਕੁਝ ਕੁ ਯੂਨੀਵਰਸਿਟੀਜ਼ ਬਿਨਾਂ ਮੈਥਮੈਟਿਕਸ ਤੋਂ ਵੀ ਅਹ, ਜਿਹੜੀਆਂ B C A ਦੇ ਵਿੱਚ ਐਡਮਿਸ਼ਨ ਦੇ ਦਿੰਦੀਆਂ। ਪਰ ਜੇਕਰ ਤੁਸੀਂ N S Q F I T ਦੇ ਨਾਲ ਕੀਤਾ ਹੋਇਆ ਤਾਂ ਤੁਹਾਡਾ ਇੱਕ ਸਟਰੋਂਗ ਬੇਸ ਆ B C A ਦੇ ਵਿੱਚ ਜਾਣ ਦਾ। ਤਾਂ B Voc, B S C Computer Science, Information Technology ਤੇ B C A ਤੁਹਾਡੇ ਕੋਲੇ ਆਪਸ਼ਨਸ ਹੈਗੀਆਂ ਨੇ ਜੇਕਰ ਤੁਸੀਂ ਗ੍ਰੈਜੂਏਸ਼ਨ ਕਰਨਾ ਚਾਹੁੰਦੇ ਹੋ ਤਾਂ। ਜੇਕਰ ਤੁਸੀਂ ਗ੍ਰੈਜੂਏਸ਼ਨ ਨਹੀਂ ਕਰਨਾ ਚਾਹੁੰਦੇ, ਤੁਸੀਂ ਡਿਪਲੋਮਾ ਸਾਲ ਦੋ ਸਾਲ ਦਾ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਵੈਬ ਡਿਵੈਲਪਮੈਂਟ ਦੇ ਵਿੱਚ ਡਿਪਲੋਮਾ ਕਰ ਸਕਦੇ ਹੋ, ਕੰਪਿਊਟਰ ਐਪਲੀਕੇਸ਼ਨ ਦੇ ਵਿੱਚ ਕਰ ਸਕਦੇ ਹੋ, ਸਾਈਬਰ ਸਿਕਿਉਰਿਟੀ ਦੇ ਵਿੱਚ ਕਰ ਸਕਦੇ ਹੋ, ਨੈਟਵਰਕਿੰਗ ਤੇ ਸਿਸਟਮ ਐਡਮਿਨਿਸਟ੍ਰੇਸ਼ਨ ਦੇ ਵਿੱਚ ਕਰ ਸਕਦੇ ਹੋ। ਇਸ ਤੋਂ ਬਿਨਾਂ ਤੁਸੀਂ diploma data science, A I, machine learning ਇਹਦੇ ਵਿੱਚ ਵੀ ਕਰ ਸਕਦੇ ਹੋ।
ਤੀਜੀ ਆਪਸ਼ਨ ਤੁਹਾਡੇ ਕੋਲ ਹੈਗੀ ਸਰਟੀਫਾਈਡ ਕੋਰਸ ਕਰਨ ਦੀ। ਤੁਸੀਂ ਸਰਟੀਫਿਕੇਟ ਦੋ ਮਹੀਨੇ, ਚਾਰ ਮਹੀਨੇ, ਬਾਰਾਂ ਮਹੀਨਿਆਂ ਦਾ ਸਰਟੀਫਾਈਡ ਕੋਰਸ ਹੁੰਦੇ ਆ। ਉਹਦੇ ਵਿੱਚ ਤੁਸੀਂ data entry operator, front end, back end web development, app development Android ਤੇ ਆਈਓਐਸ, ਟੈਲੀ, ਤੁਸੀਂ G S T Tally ਜਿਹੜੇ ਹੈਗੇ ਆ, ਇਹਦੇ ਤੇ ਵੀ ਤੁਸੀਂ ਸਰਟੀਫਾਈਡ ਕੋਰਸ ਕਰ ਸਕਦੇ ਹੋ। ਆਫਿਸ ਪ੍ਰੋਡਕਟਿਵਿਟੀ ਟੂਲਸ ਜਿਵੇਂ M S Word, Excel, PowerPoint ਕਰ ਸਕਦੇ ਹੋ। ਤੁਸੀਂ ਡਿਜੀਟਲ ਮਾਰਕੀਟਿੰਗ ਜਾਂ ਸੋਸ਼ਲ ਮੀਡੀਆ ਦੇ ਵਿੱਚ ਤੁਸੀਂ ਕੋਈ ਡਿਪਲੋਮਾ ਲੈ ਸਕਦੇ ਹੋ। ਤੁਸੀਂ ਪ੍ਰੋਗਰਾਮਿੰਗ ਲੈਂਗੁਏਜ ਜਿਵੇਂ C, C plus plus, Python, Java ਦੇ ਵਿੱਚ ਵੀ ਕਰ ਸਕਦੇ ਹੋ। ਤੁਸੀਂ ਡਾਟਾਬੇਸ ਮੈਨੇਜਮੈਂਟ ਸਿਸਟਮ ਜਿਹੜੇ ਡਾਟਾਬੇਸ S Q L ਵਗੈਰਾ, ਇਹਦੇ ਵਿੱਚ ਵੀ ਕਰ ਸਕਦੇ ਹੋ। ਇਹ ਸਾਰੀਆਂ ਆਪਸ਼ਨਸ ਤੁਹਾਡੇ ਕੋਲੇ ਅਲੱਗ-ਅਲੱਗ ਸੋਰਸਸ ਤੋਂ, ਅਲੱਗ-ਅਲੱਗ ਮਾਧਿਅਮ ਤੋਂ, ਜਿਵੇਂ N S D C ਦੇ ਜਿਹੜੇ ਟ੍ਰੇਨਿੰਗ ਸੈਂਟਰਸ ਨੇ ਜਾਂ P M K V Y ਦੇ ਨੇ, ਇਹਨਾਂ ਤੋਂ ਤੁਸੀਂ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਗਵਰਨਮੈਂਟ I T I ਜਿਹੜੇ ਕਾਲਜਸ ਨੇ ਜਾਂ ਜਿਹੜੇ ਪੋਲੀਟੈਕਨਿਕ ਕਾਲਜਸ ਨੇ, ਇਹਨਾਂ ਦੇ ਵਿੱਚੋਂ ਵੀ ਡਿਪਲੋਮੇ ਤੁਸੀਂ ਕਰ ਸਕਦੇ ਹੋ। ਜੇ ਤੁਸੀਂ ਫਰਦਰ ਸਟੱਡੀ ਨਹੀਂ ਕਰਨਾ ਚਾਹੁੰਦੇ, ਦਸ ਪਲੱਸ ਟੂ ਤੋਂ ਬਾਅਦ ਤੁਸੀਂ ਸਰਚ ਆਊਟ ਕਰਦੇ ਪਏ ਹੋ ਜੌਬ ਲਈ, ਤਾਂ ਤੁਹਾਡੇ ਲਈ ਕਿਹੜੇ-ਕਿਹੜੇ ਜਿਹੜੇ ਇਹ ਆਪਸ਼ਨਸ ਨੇ? ਤਾਂ ਤੁਸੀਂ ਤੁਹਾਡੇ ਲਈ ਜੂਨੀਅਰ ਸੌਫਟਵੇਅਰ ਡਿਵੈਲਪਰ ਦੀ ਇੱਕ ਆਪਸ਼ਨ ਹੈਗੀ ਆ। ਤੁਸੀਂ domestic I T help desk attendant, data entry operator, web developer, social media associate, digital marketing executive, I T hardware assistant, computer operator, software development, ਇਹ ਤੁਸੀਂ ਕਰ ਸਕਦੇ ਹੋ। ਜੇ ਤੁਸੀਂ ਜੌਬ ਵੀ ਨਹੀਂ ਕਰਨਾ ਚਾਹੁੰਦੇ ਤੇ ਦਸ ਪਲੱਸ ਟੂ ਤੋਂ ਬਾਅਦ ਅੱਗੇ ਪੜ੍ਹਨਾ ਵੀ ਨਹੀਂ ਚਾਹੁੰਦੇ, ਫਿਰ ਤੁਹਾਡੇ ਕੋਲੇ ਜਿਹੜੇ ਮੈਂ ਕੁਝ ਕੰਮ ਤੁਹਾਨੂੰ ਦੱਸਦਾ, ਇੱਕ ਤੁਹਾਨੂੰ ਆਈਡੀਆ ਆ ਜਾਊਗਾ ਇਹ ਸੋ ਤੁਸੀਂ ਦੇਖ ਕੇ ਕਿ ਤੁਸੀਂ ਕਿਹੜੇ-ਕਿਹੜੇ ਕੰਮ ਜਿਹੜੇ ਆ ਉਹ ਕੰਪਿਊਟਰ ਦੇ ਵਿੱਚ ਕਰ ਸਕਦੇ ਹੋ। ਪਹਿਲਾਂ ਤੁਸੀਂ ਕੰਪਿਊਟਰ ਜਾਂ ਮੋਬਾਈਲ ਫੋਨ ਰਿਪੇਅਰ ਸਰਵਿਸ ਜਿਹੜਾ ਸੈਂਟਰ ਖੋਲ੍ਹ ਸਕਦੇ ਹੋ। ਇਹਦੇ ਵਿੱਚ ਤੁਸੀਂ ਰਿਪੇਅਰ, ਮੇਨਟੇਨੈਂਸ ਕੰਪਿਊਟਰ ਦਾ, ਲੈਪਟਾਪ ਦਾ, ਸਮਾਰਟਫੋਨ ਲਈ ਤੁਸੀਂ ਸਰਵਿਸਿਜ਼ ਦੇ ਸਕਦੇ ਹੋ। Hardware trouble shooting, repair, software installation, virus removal, screen replacement ਵਗੈਰਾ ਜਿਹੜੇ ਮੋਬਾਈਲ ਫੋਨ ਜਾਂ ਜਿਹੜੇ ਕੰਪਿਊਟਰ ਹੈਗੇ ਉਹਨਾਂ ਦੇ ਲਈ ਤੁਸੀਂ ਇਹ ਕਰ ਸਕਦੇ ਹੋ ਕੰਮ। ਇਹਦੇ ਤੋਂ ਬਿਨਾਂ ਤੁਸੀਂ I T support ਤੇ ਮੇਨਟੇਨੈਂਸ ਸਰਵਿਸਿਜ਼ ਦੇ ਸਕਦੇ ਹੋ, ਜਿਹਦੇ ਵਿੱਚ ਟੈਕਨੀਕਲ ਸਪੋਰਟ ਜਿਹੜੀ ਛੋਟੇ ਬਿਜ਼ਨਸ ਨੇ, ਸਕੂਲ ਨੇ ਜਾਂ ਘਰਾਂ ਦੇ ਵਿੱਚ ਨੇ, I T infrastructure ਆ, ਜਿਵੇਂ ਕਿਸੇ ਘਰਾਂ ਦੇ ਵਿੱਚ ਇੰਟਰਨੈਟ ਲੱਗਿਆ ਹੋਇਆ ਜਾਂ ਤੁਸੀਂ ਉੱਥੇ ਇੰਟਰਨੈਟ ਲਾਉਣਾ ਹੈਗਾ, ਇਹ ਸਾਰੀਆਂ ਸਰਵਿਸਿਜ਼ ਕਰ ਸਕਦੇ ਹੋ। Networking and setup trouble shooting, ਇਹ ਸਾਰਾ ਕੰਮ। ਕੰਪਿਊਟਰ ਪ੍ਰਿੰਟਰ ਮੇਨਟੇਨੈਂਸ, ਤੁਸੀਂ ਛੋਟੀਆਂ ਦੁਕਾਨਾਂ ਨੇ ਜਾਂ ਮੀਡੀਅਮ ਸਾਈਜ਼, ਜਿਵੇਂ ਤੁਹਾਨੂੰ ਦੱਸਿਆ ਸਕੂਲ ਕਾਲਜਸ ਨੇ, ਉਹਦੇ ਵਿੱਚ ਵੱਡੀ ਪੱਧਰ ਦੇ ਉੱਤੇ ਜਿਹੜੇ ਪ੍ਰਿੰਟਿੰਗ ਦਾ ਕੰਮ ਹੁੰਦਾ, ਉਹਨਾਂ ਦੀ ਮੇਨਟੇਨੈਂਸ ਦਾ ਕੰਮ ਤੁਸੀਂ ਕਰ ਸਕਦੇ ਹੋ। ਸੌਫਟਵੇਅਰ ਅਪਡੇਸ਼ਨ ਜਾਂ ਉਹਦਾ ਬੈਕਅਪ ਦਾ ਤੁਸੀਂ ਕੰਮ ਕਰ ਸਕਦੇ ਹੋ।
ਤਾਂ ਇਹਦੇ ਲਈ ਤੁਹਾਨੂੰ ਕੋਈ ਜ਼ਿਆਦਾ ਕੁਝ ਨਹੀਂ ਚਾਹੀਦਾ। ਤੁਸੀਂ N S Q F ਦੇ ਵਿੱਚ ਆਮ ਤੌਰ ਤੇ ਵਿਸ਼ੇ ਇਹ ਪੜ੍ਹੇ ਹੁੰਦੇ ਆ, ਤਾਂ ਜੇ ਤੁਸੀਂ ਲੈਣਾ ਤਾਂ ਇਹਦੇ ਵਿੱਚ ਕੋਈ ਸਰਟੀਫਾਈਡ ਕੋਰਸ ਹੋਰ ਐਡਵਾਂਸ, ਜੇ ਤੁਸੀਂ ਸਪੈਸੀਫਿਕ ਜਿਵੇਂ ਨੈਟਵਰਕਿੰਗ ਦਾ ਤੁਹਾਨੂੰ ਨਹੀਂ ਆਉਂਦਾ ਤਾਂ ਤੁਸੀਂ ਉਹਦੇ ਵਿੱਚ ਇੱਕ ਸਪੈਸੀਫਿਕ ਸਰਟੀਫਾਈਡ ਕੋਰਸ ਕਰ ਸਕਦੇ ਹੋ। ਇਹਦੇ ਤੋਂ ਬਿਨਾਂ ਤੁਸੀਂ ਸਾਈਬਰ ਕੈਫੇ ਜਾਂ ਡਿਜੀਟਲ ਸਰਵਿਸ ਸੈਂਟਰ ਖੋਲ੍ਹ ਸਕਦੇ ਹੋ, ਜਿੱਥੇ ਤੁਸੀਂ ਇੰਟਰਨੈਟ ਐਕਸੈਸ ਦੇ ਸਕਦੇ ਹੋ, printing, scanning, online services, photocopy, ਜਿਹੜਾ ਹੈਗਾ ਬਿੱਲ ਪੇਮੈਂਟ ਦਾ, ਟਿਕਟ ਬੁਕਿੰਗ ਦਾ, ਇਹ ਸਾਰੇ ਕੰਮ ਤੁਸੀਂ ਕਰ ਸਕਦੇ ਹੋ। ਕੋਸ਼ਿਸ਼ ਤੁਸੀਂ ਇਹ ਕਰਨੀ ਹੈ, ਜੇ ਤੁਸੀਂ ਇਸ ਤਰ੍ਹਾਂ ਦਾ ਕੋਈ ਸਾਈਬਰ ਕੈਫੇ ਖੋਲ੍ਹਣਾ ਤਾਂ ਤੁਸੀਂ ਬਿਜੀ ਏਰੀਏ ਦੇ ਵਿੱਚ ਖੋਲ੍ਹੋ, ਜਾਂ ਜਿਵੇਂ ਪਿੰਡਾਂ ਦੇ ਵਿੱਚ ਖੋਲ੍ਹਣਾ ਤਾਂ ਜਿੱਥੇ ਕੋਈ ਬੱਸ ਸਟੈਂਡ ਆ, ਜਿੱਥੇ ਲੋਕਾਂ ਦੀ ਆਵਾਜਾਈ ਜ਼ਿਆਦਾ, ਜਿੱਥੇ ਹਰ ਕੋਈ ਐਕਸੈਸ ਕਰ ਸਕਦਾ ਤੁਹਾਡੇ ਸ਼ਾਪ ਦੇ ਉੱਤੇ, ਉਸ ਤਰ੍ਹਾਂ ਦੀ ਲੋਕੇਸ਼ਨ ਤੁਸੀਂ ਜਿਹੜੀ ਉਹ ਫਾਈਂਡ ਆਊਟ ਕਰਨੀ ਹੈ। ਇਹਦੇ ਤੋਂ ਇਲਾਵਾ ਤੁਸੀਂ ਵੈਬਸਾਈਟ ਡਿਵੈਲਪਮੈਂਟ ਜਾਂ ਡਿਜੀਟਲ ਮਾਰਕੀਟਿੰਗ ਏਜੰਸੀ ਦਾ ਕੰਮ ਕਰ ਸਕਦੇ ਹੋ। ਇਹਦੇ ਤੋਂ ਬਿਨਾਂ ਅਗਲਾ ਕੰਮ ਆਨਲਾਈਨ ਟ੍ਰੇਨਿੰਗ ਜਾਂ ਸਕਿੱਲ ਸੈਂਟਰ ਜਿਹੜਾ ਤੁਸੀਂ ਦਾ ਕੰਮ ਕਰ ਸਕਦੇ ਹੋ। ਉਹਦੇ ਵਿੱਚ ਜੋ ਤੁਸੀਂ ਸਿੱਖਿਆ, ਜਿਵੇਂ ਆਫਿਸ ਵਗੈਰਾ, Word, Office, coding, graphic designing, ਜਿੰਨੀ ਤੁਹਾਨੂੰ ਨੌਲੇਜ ਆ ਓਨਾ ਤੁਸੀਂ ਕੰਮ ਇਹਦੇ ਵਿੱਚ ਕਰ ਸਕਦੇ ਹੋ। I T ਇੱਕ ਬਹੁਤ ਵੱਡਾ ਇੱਕ ਲਾ ਲਓ ਕਿ ਇਨਫੋਰਮੇਸ਼ਨ ਦਾ ਸਮੁੰਦਰ ਆ। ਜਿੰਨੀ ਤੁਸੀਂ ਇਨਫੋਰਮੇਸ਼ਨ ਇਹਦੇ 'ਚ ਇਕੱਠੀ ਕਰ ਲਓਗੇ ਸਰਟੀਫਿਕੇਸ਼ਨ ਦੇ ਥਰੂ, ਡਿਗਰੀਜ਼ ਦੇ ਥਰੂ, ਉਹ ਤੁਸੀਂ ਓਨਾ ਹੀ ਤੁਸੀਂ ਕੰਮ ਕਰ ਸਕਦੇ ਹੋ, ਓਨਾ ਹੀ ਤੁਹਾਨੂੰ ਅੱਗੇ ਲੈ ਕੇ ਜਾ ਸਕਦੀ ਹੈ। ਅਗਲਾ ਤੁਸੀਂ ਈ-ਕਮਰਸ ਸਪੋਰਟ ਸਰਵਿਸਿਜ਼ ਕਰ ਸਕਦੇ ਹੋ। ਈ-ਕਮਰਸ ਸਪੋਰਟ ਸਰਵਿਸਿਜ਼ ਦੇ ਵਿੱਚ ਕੀ ਆ? ਤੁਸੀਂ ਬੈਕ ਐਂਡ ਦੇ ਉੱਤੇ ਸਪੋਰਟ ਕਰਨਾ ਈ-ਕਮਰਸ ਬਿਜ਼ਨਸ ਨੂੰ, ਜਿਵੇਂ product listing, inventory management, customer services, ਇਹ ਸਾਰਾ ਤੁਸੀਂ ਕਰ ਸਕਦੇ ਹੋ। ਜੇ ਕੋਈ ਜਿਵੇਂ ਮੰਨ ਲਓ ਕਿਸੇ ਕੋਈ ਸ਼ਾਪ ਆ, ਕੋਈ ਬਿਜ਼ਨਸ ਆ, ਉਹਨੇ Amazon ਤੇ ਜਾਂ Flipkart ਦੇ ਉੱਤੇ ਆਪਣਾ ਅਕਾਊਂਟ ਬਣਾਇਆ ਹੋਇਆ, ਉੱਥੇ ਉਹ ਆਪਣੇ ਪ੍ਰੋਡਕਟ ਵੇਚਦੀ ਆ, ਤਾਂ ਤੁਸੀਂ ਉਹ ਪ੍ਰੋਡਕਟ ਉੱਥੇ ਉਸ ਸਾਈਟ ਤੇ ਪਾਉਣੇ ਕਰਨੇ, ਉਹਨਾਂ ਨੂੰ ਕੈਟਾਲੌਗ ਬਣਾਉਣਾ ਉਹਨਾਂ ਦਾ, ਉਹਨਾਂ ਦੇ ਬਾਰੇ ਡਿਸਕ੍ਰਿਪਸ਼ਨ, ਕਈ ਤਰ੍ਹਾਂ ਦੇ ਕੰਮ ਹੁੰਦੇ ਆ। ਤੁਸੀਂ ਇਹਦੇ ਤੇ ਜ਼ਿਆਦਾ ਡਿਟੇਲ ਨਾਲ ਜਾਣ ਸਕਦੇ ਹੋ। ਤਾਂ ਇਹ ਕੰਮ ਵੀ ਤੁਸੀਂ ਕਰ ਸਕਦੇ ਹੋ ਜੇ ਤੁਹਾਡੇ ਵਿੱਚ ਇਹ ਕੰਮ ਕਰਨ ਦੀ ਪੋਟੈਂਸ਼ੀਅਲ ਜਿਹੜਾ ਹੈਗਾ ਉਹ ਹੈਗਾ। ਤਾਂ ਤੁਸੀਂ ਫ੍ਰੀਲੈਂਸ I T services ਦੇ ਸਕਦੇ ਹੋ, ਜਿਨ੍ਹਾਂ ਦੇ ਵਿੱਚ ਡਾਟਾ ਐਂਟਰੀ ਆ, ਗ੍ਰਾਫਿਕ ਡਿਜ਼ਾਈਨ ਆ, ਬੇਸਿਕ ਐਪ ਡਿਵੈਲਪਮੈਂਟ ਆ, ਇਹਦੇ ਤੇ ਤੁਸੀਂ ਕੰਮ ਕਰ ਸਕਦੇ ਹੋ। ਤੁਸੀਂ ਸਮਾਰਟ ਹੋਮ ਇੰਸਟਾਲੇਸ਼ਨ ਤੇ I T integration. ਦੇਖੋ, ਅੱਜ ਕੱਲ ਕੰਪਿਊਟਰ, ਇੰਟਰਨੈਟ ਇਕੱਲਾ ਇਹ ਨਹੀਂ ਹੈਗਾ। ਅੱਜ ਕੱਲ ਤੁਹਾਨੂੰ ਸਮਾਰਟ ਪੱਖੇ ਵੀ ਸਮਾਰਟ ਆ ਗਿਆ, ਗੀਜ਼ਰ ਸਮਾਰਟ ਆ ਗਿਆ, ਏਸੀ ਸਮਾਰਟ ਆ ਗਿਆ, ਜਿਹੜੇ ਸਵਿਚ ਬੋਰਡ ਆ ਉਹ ਸਮਾਰਟ ਆ ਗਿਆ, ਅਲੈਕਸਾ ਵਗੈਰਾ ਜਿਹੜੇ ਆ ਉਹ ਘਰਾਂ ਦੇ ਵਿੱਚ ਯੂਜ਼ ਹੋਣ ਲੱਗ ਗਿਆ। ਤਾਂ ਤੁਸੀਂ ਉੱਥੇ ਵੀ ਆਪਣੀਆਂ ਸਰਵਿਸਿਜ਼ ਜਿਹੜੀਆਂ ਨੇ, ਇਹਨਾਂ ਚੀਜ਼ਾਂ ਨੂੰ ਮੇਨਟੇਨ ਕਰਨ ਲਈ, ਸੈਟਅਪ ਕਰਨ ਲਈ, ਇੰਸਟਾਲੇਸ਼ਨ ਕਰਨ ਦੇ ਲਈ ਤੁਸੀਂ ਆਪਣੀਆਂ ਸਰਵਿਸਿਜ਼ ਦੇ ਸਕਦੇ ਹੋ।
ਤਾਂ ਇਹ ਇੱਕ ਓਵਰਵਿਊ ਸੀ ਜਿਹੜਾ I T ਜੇ ਤੁਸੀਂ ਪੜ੍ਹੀ ਹੋਈ ਆ ਦਸ ਪਲੱਸ ਦੋ ਦੇ ਲੈਵਲ ਤੱਕ, ਤਾਂ ਤੁਸੀਂ ਇਹ ਕੰਮ ਕਰ ਸਕਦੇ ਹੋ। ਜੇ ਕੋਈ ਸਪੈਸੀਫਿਕ ਕੰਮ ਤੁਸੀਂ ਕਰਨਾ, ਤਾਂ ਉਹਦੇ ਵਿੱਚ ਸਰਟੀਫਿਕੇਸ਼ਨ ਕਰ ਲੈਣ ਤੋਂ ਬਾਅਦ ਤੁਸੀਂ ਉਸ ਕੰਮ ਦੇ ਵਿੱਚ ਜਾਓ, ਤਾਂ ਤੁਹਾਨੂੰ ਉਹਦਾ ਜ਼ਿਆਦਾ ਬੈਨੀਫਿਟ ਮਿਲੇਗਾ। ਸੋ ਇਸੇ ਤਰ੍ਹਾਂ ਹੀ ਅਗਲਾ ਟ੍ਰੇਡ, ਅਗਲਾ ਸਬਜੈਕਟ ਜਿਹੜਾ ਚੱਲਦਾ ਪਿਆ ਸਕੂਲਾਂ ਦੇ ਵਿੱਚ, ਬੈਂਕਿੰਗ ਐਂਡ ਫਾਈਨਾਂਸ ਟ੍ਰੇਡ। ਇਹਦੇ ਵਿੱਚ ਕਈ ਤਰ੍ਹਾਂ ਦੇ ਜੌਬ ਰੋਲ ਨੇ, ਜਿਵੇਂ banking sales representative, loan processing officer, mutual fund associate, business correspondent ਜਾਂ bank Mitra, micro finance executive, insurance agent, tax return preparer, finance inclusion assistant। ਇਹ ਕਈ ਤਰ੍ਹਾਂ ਦੇ ਜੌਬ ਰੋਲ ਨੇ। ਤੁਸੀਂ ਕਿਹੜਾ ਜੌਬ ਰੋਲ ਕਰ ਰਹੇ ਹੋ, ਉਸ ਦੇ ਹਿਸਾਬ ਨਾਲ ਤੁਸੀਂ ਅੱਗੇ ਆਪਾਂ ਗੱਲ ਕਰਦੇ ਹਾਂ। ਪਰ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਇਹ ਕੋਰਸ ਜੇ ਤੁਸੀਂ ਦਸ ਪਲੱਸ ਦੋ ਦੇ ਵਿੱਚ ਬਿਜ਼ਨਸ ਐਂਡ ਫਾਈਨਾਂਸ ਦੇ ਵਿੱਚ ਕਰ ਲਿਆ ਹੋਇਆ N S Q F ਦੇ ਵਿੱਚ, ਪਰ ਉਹਦੇ ਵਿੱਚ ਤੁਸੀਂ ਅੱਗੇ ਅੰਡਰ ਗ੍ਰੈਜੂਏਟ ਪ੍ਰੋਗਰਾਮ ਕਰਨਾ ਚਾਹੁੰਦੇ ਹੋ, ਗ੍ਰੈਜੂਏਸ਼ਨ ਕਰਨਾ ਚਾਹੁੰਦੇ ਹੋ, ਤਾਂ ਕਿਹੜੇ ਕਿਹੜੇ ਤੁਹਾਡੇ ਲਈ ਜਿਹੜੇ ਉਹ ਸਬਜੈਕਟ ਹੋ ਸਕਦੇ ਆ? ਤਾਂ ਜੇ ਤੁਸੀਂ ਬੈਚਲਰ ਆਫ vocational ਦੇ ਵਿੱਚ ਕਰਦੇ ਹੋ, ਤਾਂ ਤੁਸੀਂ banking and finance as a subject ਲੈ ਸਕਦੇ ਹੋ, ਅਕਾਊਂਟਿੰਗ ਐਂਡ ਟੈਕਸੇਸ਼ਨ ਲੈ ਸਕਦੇ ਹੋ, ਇਨਵੈਸਟਮੈਂਟ ਐਂਡ ਵੈਲਥ ਮੈਨੇਜਮੈਂਟ ਲੈ ਸਕਦੇ ਹੋ। ਤੁਸੀਂ ਬੀਕਾਮ ਵੀ ਕਰ ਸਕਦੇ ਹੋ, ਬੀਕਾਮ ਬੈਂਕਿੰਗ ਦੇ ਵਿੱਚ, ਫਾਈਨਾਂਸ ਦੇ ਵਿੱਚ ਜਾਂ ਫਾਈਨਾਂਸ਼ੀਅਲ ਮਾਰਕੀਟ ਦੇ ਵਿੱਚ ਜਾ ਸਕਦੇ ਹੋ। ਬੀਬੀਏ ਜੇ ਤੁਸੀਂ ਕਰਦੇ ਹੋ, ਤਾਂ ਬੀਬੀਏ ਬੈਂਕਿੰਗ ਦੇ ਵਿੱਚ, ਇੰਸ਼ੋਰੈਂਸ ਦੇ ਵਿੱਚ ਜਾਂ ਫਾਈਨਾਂਸ ਦੇ ਵਿੱਚ ਕਰ ਸਕਦੇ ਹੋ। ਬੈਚਲਰ ਇਨ ਇਕਨੋਮਿਕਸ ਦੇ ਵਿੱਚ ਕਰ ਸਕਦੇ ਹੋ, ਬਿਜ਼ਨਸ ਐਡਮਿਨਿਸਟ੍ਰੇਸ਼ਨ ਜਾਂ finance as a major subject ਉਹਦੇ ਵਿੱਚ ਲੈ ਸਕਦੇ ਹੋ ਤੁਸੀਂ। ਇਹਦੇ ਤੋਂ ਬਿਨਾਂ ਤੁਸੀਂ ਡਿਪਲੋਮਾਸ ਵਗੈਰਾ ਦੇ ਵਿੱਚ ਵੀ ਜਾ ਸਕਦੇ ਹੋ। ਡਿਪਲੋਮਾ ਸ਼ਾਰਟ ਟਰਮ, ਜੇ ਤੁਸੀਂ ਗ੍ਰੈਜੂਏਸ਼ਨ ਨਹੀਂ ਕਰਨਾ ਚਾਹੁੰਦੇ, ਤਾਂ ਤੁਸੀਂ diploma in banking and finance ਕਰ ਸਕਦੇ ਹੋ, accounting and taxation Tally G S T ਦੇ ਨਾਲ ਕਰ ਸਕਦੇ ਹੋ, ਫਾਈਨਾਂਸ਼ੀਅਲ ਸਰਵਿਸਿਜ਼ ਤੁਸੀਂ ਉਹਦੇ ਵਿੱਚ ਲੈ ਸਕਦੇ ਹੋ ਜਿਹੜਾ ਹੈਗਾ ਡਿਪਲੋਮਾ, ਇੰਸ਼ੋਰੈਂਸ ਤੇ ਰਿਸਕ ਮੈਨੇਜਮੈਂਟ ਦੇ ਵਿੱਚ ਕਰ ਸਕਦੇ ਹੋ। ਤਾਂ ਇਹ ਉਸੇ ਤਰ੍ਹਾਂ ਹੀ ਇਹ ਤੁਹਾਨੂੰ ਐਨ ਐਸ ਡੀ ਸੀ ਐਫੀਲੀਏਟਡ ਜਿਹੜੇ ਹੈਗੇ ਆ ਟ੍ਰੇਨਿੰਗ ਸੈਂਟਰ, ਉਹਨਾਂ ਦੇ ਵਿੱਚ ਮਿਲ ਸਕਦਾ। ਕਾਲਜਸ ਦੇ ਵਿੱਚ ਵੀ, ਜਿਹੜੇ ਕਾਲਜ ਡਿਪਲੋਮਾਸ ਵਗੈਰਾ ਕਰਾਉਂਦੇ ਆ, ਉੱਥੇ ਵੀ ਤੁਹਾਨੂੰ ਮਿਲ ਸਕਦਾ। ਤਾਂ ਇਗਨੂ ਦੇ ਵਿੱਚ ਵੀ ਤੁਸੀਂ ਇਹ ਸਰਚ ਆਊਟ ਕਰ ਸਕਦੇ ਹੋ, ਉੱਥੇ ਵੀ ਅਵੇਲੇਬਿਲਿਟੀ ਹੋਣੀ ਹੈ। ਜੇ ਕਿਸੇ ਪਾਰਟੀਕੂਲਰ ਸਬਜੈਕਟ ਬਾਰੇ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ, ਤਾਂ ਕਮੈਂਟ ਬਾਕਸ ਦੇ ਵਿੱਚ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਮੈਂ ਜਿੰਨੀ ਤੁਹਾਡੀ ਹੈਲਪ ਹੋ ਸਕੀ ਇਹਦੇ ਵਿੱਚ ਕਰੂੰਗਾ। ਤੇ ਇਹਦੇ ਤੋਂ ਇਲਾਵਾ ਤੀਸਰੀ ਆਪਸ਼ਨ ਤੁਹਾਡੇ ਕੋਲੇ ਉਵੇਂ ਹੀ I T ਵਾਂਗ ਸਰਟੀਫਾਈਡ ਕੋਰਸ ਜਿਹੜੇ ਹੈਗੇ ਆ, ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ, ਬਾਰਾਂ ਮਹੀਨੇ ਦੇ ਜਿਹੜੇ ਹੁੰਦੇ ਆ, ਉਹ ਤੁਸੀਂ ਬੈਂਕਿੰਗ ਸੇਲਜ਼ ਆਫੀਸਰ ਦੇ ਵਿੱਚ ਕਰ ਸਕਦੇ ਹੋ, micro finance executive, Tally with G S T, income tax return filing, ਇਹਦਾ ਵੀ ਬਹੁਤ ਵਧੀਆ ਕੰਮ ਹੁੰਦਾ, ਇਹ ਵੀ ਤੁਸੀਂ ਕਰ ਸਕਦੇ ਹੋ। ਮਿਊਚੁਅਲ ਫੰਡ ਦੇ ਵਿੱਚ ਕਰ ਸਕਦੇ ਹੋ। U P I digital payment executive ਦਾ ਵੀ ਤੁਸੀਂ ਜਿਹੜਾ ਹੈਗਾ ਸਰਟੀਫਾਈਡ ਕੋਰਸ ਕਰ ਲੈ ਸਕਦੇ ਹੋ।
ਤਾਂ ਇਹ ਸਾਰੇ ਤੁਸੀਂ ਕੋਰਸ ਜਿਹੜੇ ਨੇ ਉਹ ਲੈ ਸਕਦੇ ਹੋ। ਤਾਂ ਉਸੇ ਤਰ੍ਹਾਂ ਹੀ ਜੇ ਤੁਸੀਂ ਨਹੀਂ ਅੱਗੇ ਫਰਦਰ ਸਟੱਡੀ ਕਰਨਾ ਚਾਹੁੰਦੇ, ਨਹੀਂ ਜੌਬ 'ਚ ਜਾਣਾ ਚਾਹੁੰਦੇ, ਤਾਂ ਤੁਸੀਂ ਆਪਣਾ ਜਿਹੜਾ ਸਟਾਰਟਅਪ ਕਿਹੜੀਆਂ ਕਿਹੜੀਆਂ ਇਹਦੇ ਵਿੱਚ ਫੀਲਡ ਦੇ ਵਿੱਚ, ਬਿਜ਼ਨਸ ਐਂਡ ਫਾਈਨਾਂਸ ਦੇ ਵਿੱਚ ਕਰ ਸਕਦੇ ਹੋ। ਤਾਂ ਪਹਿਲਾ ਇਹਦੇ 'ਚ ਹੈ ਕਿ ਫਾਈਨਾਂਸ਼ੀਅਲ ਕੰਸਲਟੈਂਸੀ ਸਰਵਿਸਿਜ਼ ਤੁਸੀਂ ਦੇ ਸਕਦੇ ਹੋ। ਫਾਈਨਾਂਸ਼ੀਅਲ ਕੰਸਲਟੈਂਸੀ ਸਰਵਿਸਿਜ਼ ਦੇ ਵਿੱਚ ਕੀ ਆਊਗਾ? ਸਮਾਲ ਬਿਜ਼ਨਸ ਆ ਜਾਂ ਕਿਸੇ ਇੰਡੀਵਿਜੂਅਲ ਵਿਅਕਤੀ ਨੂੰ ਕੋਈ ਐਡਵਾਈਸ ਦੇਣੀ ਆ ਕਿ ਉਹ ਉਹ ਕਿਸ ਫੀਲਡ ਦੇ ਵਿੱਚ ਇਨਵੈਸਟ ਕਰ ਸਕਦਾ, ਉਹਨੂੰ ਤੁਸੀਂ ਜਿਹੜਾ ਹੈ ਉਹ ਸ਼ੇਅਰ ਮਾਰਕੀਟ ਦੇ ਵਿੱਚ, ਮਿਊਚੁਅਲ ਫੰਡ ਦੇ ਵਿੱਚ, ਸੇਵਿੰਗ, ਲੋਨ, ਟੈਕਸ ਪਲੈਨਿੰਗ, ਇਹਦੇ ਵਿੱਚ ਤੁਸੀਂ ਉਹਨੂੰ ਗਾਈਡ ਕਰ ਸਕਦੇ ਹੋ। ਲੋਨ ਐਲੀਜੀਬਿਲਟੀ ਉਹਦੀ ਹੈ ਕਿ ਨਹੀਂ, ਇਹਦੇ ਵਿੱਚ ਤੁਸੀਂ ਉਹਨੂੰ ਗਾਈਡ ਕਰ ਸਕਦੇ ਹੋ। ਬੇਸਿਕ ਟੈਕਸ ਨਾਲ ਰਿਲੇਟਡ ਤੁਸੀਂ ਉਹਨੂੰ ਐਡਵਾਈਸ ਦੇ ਸਕਦੇ ਹੋ। ਦੂਸਰੀ ਆਪਸ਼ਨ ਤੁਹਾਡੇ ਕੋਲੇ ਹੁੰਦੀ ਆ ਮਾਈਕਰੋ ਫਾਈਨਾਂਸ ਤੇ ਲੋਨ ਫੈਸਿਲਿਟੇਸ਼ਨ ਏਜੰਸੀ ਦੇ ਤੌਰ ਤੇ ਤੁਸੀਂ ਕੰਮ ਕਰ ਸਕਦੇ ਹੋ। ਤੁਸੀਂ ਆਪਣੇ ਕਲਾਇੰਟ ਦੇ ਲਈ ਲੋਨ ਜਾਂ ਮਾਈਕਰੋ ਫਾਈਨਾਂਸ ਬੈਂਕ ਜਿਹੜੇ ਨੇ ਜਾਂ ਨਾਨ ਬੈਂਕ ਫਾਈਨਾਂਸ਼ੀਅਲ ਕੰਪਨੀਜ਼ ਨੇ, ਉਹਨਾਂ ਤੋਂ ਕਿਸ ਤਰ੍ਹਾਂ ਉਹ ਲੋਨ ਵਗੈਰਾ ਲੈ ਸਕਦਾ, ਉਹਦੇ ਤੇ ਤੁਸੀਂ ਉਹਨੂੰ ਐਡਵਾਈਸ ਕਰ ਸਕਦੇ ਹੋ। ਤੁਸੀਂ ਲੋਨ ਐਪਲੀਕੇਸ਼ਨ ਫਾਈਲ ਕਰਨ ਦੇ ਵਿੱਚ ਸਪੋਰਟ ਕਰ ਸਕਦੇ ਹੋ। ਤੁਸੀਂ ਉਹਦੀ ਡਾਕੂਮੈਂਟੇਸ਼ਨ ਕਰਨ ਦੇ ਵਿੱਚ ਜਿਹੜੀ ਆ ਉਹ ਸਪੋਰਟ ਕਰ ਸਕਦੇ ਹੋ। ਇਹ ਸਾਰਾ ਤੁਸੀਂ ਕਰ ਸਕਦੇ ਹੋ। ਇਸ ਤੋਂ ਬਿਨਾਂ ਤੁਸੀਂ ਇੰਸ਼ੋਰੈਂਸ ਏਜੰਸੀ ਦੇ ਵਿੱਚ ਵੀ ਕੰਮ ਕਰ ਸਕਦੇ ਹੋ। Life insurance, health insurance, general insurance, as a agent ਤੁਸੀਂ ਇੰਸ਼ੋਰੈਂਸ ਕੰਪਨੀ ਦੇ ਵਿੱਚ ਕੰਮ ਕਰ ਸਕਦੇ ਹੋ। ਇਹਦੇ ਵਿੱਚ policy sales, claim assistance, customer education on insurance benefit ਕੀ ਉਹਨੂੰ ਹੋਣਗੇ, ਇਹਦੇ ਤੇ ਤੁਸੀਂ ਆਪਣੇ ਕਲਾਇੰਟਸ ਨੂੰ ਜਾਣਕਾਰੀ ਦੇ ਸਕਦੇ ਹੋ। ਤੁਸੀਂ ਬੁੱਕ ਕੀਪਿੰਗ ਤੇ ਅਕਾਊਂਟਿੰਗ ਸਰਵਿਸਿਜ਼ ਵੀ ਦੇ ਸਕਦੇ ਹੋ। ਇਹਦੇ ਵਿੱਚ ਲੈਜਰ ਮੇਨਟੇਨ ਕਰਨਾ, G S T filing ਜਾਂ ਫਾਈਨਾਂਸ਼ੀਅਲ ਸਟੇਟਮੈਂਟਸ ਜਿਹੜੀਆਂ ਨੇ ਪ੍ਰਿਪੇਅਰ ਕਰਨ ਵਰਗੇ ਜਿਹੜੇ ਕੰਮ ਆ ਉਹ ਹੁੰਦੇ ਆ। ਡਿਜੀਟਲ ਬੈਂਕਿੰਗ ਜਾਂ ਪੇਮੈਂਟ ਜਿਹੜੇ ਹੈਗੇ ਆ, ਇਹਦੇ ਤੇ ਤੁਸੀਂ account opening, cash withdrawal, mobile recharges, Aadhaar enabled service, ਜਿਹੜੀਆਂ ਆਧਾਰ ਨਾਲ ਜੁੜੀਆਂ ਹੋਈਆਂ ਜਿਹੜੇ ਕੰਮ ਨੇ, ਉਹ ਤੁਸੀਂ ਇਹਦੇ ਵਿੱਚ ਕਰ ਸਕਦੇ ਹੋ। ਮਿਊਚੁਅਲ ਫੰਡ ਡਿਸਟ੍ਰੀਬਿਊਸ਼ਨ ਦੇ ਵਿੱਚ ਤੁਸੀਂ ਇਨਵੈਸਟਮੈਂਟ ਪਲੈਨਿੰਗ ਦੇ ਵਿੱਚ ਹੈਲਪ ਕਰ ਸਕਦੇ ਹੋ, ਤੁਸੀਂ ਰਿਕਮੈਂਡੇਸ਼ਨਸ ਦੇ ਸਕਦੇ ਹੋ। ਐਸ ਆਈ ਪੀ ਦੇ ਵਿੱਚ ਤੁਸੀਂ ਆਪਣੇ ਕਲਾਇੰਟਸ ਦੀ ਹੈਲਪ ਕਰ ਸਕਦੇ ਹੋ। ਤਾਂ ਇਹ ਸਾਰਾ ਕਰਨਾ ਤੁਸੀਂ ਕਰ ਸਕਦੇ ਹੋ, ਪਰ ਇਹ ਕਰਨ ਤੋਂ ਪਹਿਲਾਂ ਤੁਸੀਂ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ, ਪ੍ਰੋਪਰ ਜਾਣਕਾਰੀ ਲੈ ਕੇ ਫਿਰ ਜੇ ਤੁਸੀਂ ਇਹ ਕੰਮ ਕਰੋਗੇ ਤਾਂ ਤੁਹਾਡੇ ਸਫਲਤਾ ਦੇ ਜਿਹੜੇ ਚਾਂਸਸ ਨੇ ਉਹ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਜਿੰਨੀ ਜਾਣਕਾਰੀ ਤੁਸੀਂ ਗੈਦਰ ਕਰਕੇ, ਕਲੈਕਟ ਕਰਕੇ ਅੱਗੇ ਕਰੋਗੇ, ਉਨਾ ਹੀ ਜ਼ਿਆਦਾ ਤੁਹਾਡੇ ਸਫਲਤਾ ਦੇ ਜਿਹੜੇ ਚਾਂਸਸ ਨੇ ਉਹ ਵੱਧਦੇ ਨੇ, ਬਣਦੇ ਨੇ। ਤਾਂ ਅਗਲੇ ਵੀਡੀਓ ਦੇ ਵਿੱਚ ਅੱਜ ਦੋ ਟ੍ਰੇਡ ਦੀ ਆਪਾਂ ਗੱਲ ਕੀਤੀ ਆ। ਮੈਂ ਕੋਸ਼ਿਸ਼ ਤਾਂ ਇਹ ਸੀ ਕਿ ਮੈਂ ਅੱਜ ਕੋ ਕਾਫੀ ਟ੍ਰੇਡ ਜਿਹੜੇ ਆ ਕਵਰ ਕਰਾਂ, ਪਰ ਕਿਉਂਕਿ ਵੀਡੀਓ ਜਿਹੜੀ ਆ ਉਹ ਜ਼ਿਆਦਾ ਲੰਬੀ ਹੋ ਜਾਏਗੀ, ਫਿਰ ਸੁਣਨ ਦੇ ਵਿੱਚ ਦਿੱਕਤ ਆਉਂਦੀ ਆ, ਤਾਂ ਦੋ ਟ੍ਰੇਡ, ਦੋ ਸਬਜੈਕਟ ਇਹਦੇ ਵਿੱਚ ਕਵਰ ਕੀਤੇ ਆ। ਅਗਲੀ ਦੇ ਵਿੱਚ ਫੇਰ ਦੋ ਤਿੰਨ ਕਰਾਂਗੇ। ਇਸ ਤਰ੍ਹਾਂ ਕਰਕੇ ਤੁਸੀਂ ਆਪਾਂ ਸਾਰੇ ਜਿਹੜੇ ਪੰਜਾਬ ਦੇ ਵਿੱਚ ਸਬਜੈਕਟ ਜਾਂ ਟ੍ਰੇਡ ਚੱਲਦੇ ਪਏ ਆ, ਉਹਨਾਂ ਤੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਨਾਲ ਬਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।